ਆ ਵੀ ਗੱਲ ਇਹ ਆ ਸੋਢੀ, ਹੁਣ ਚਮਕੀਲੇ ਦਾ ਗੀਤ ਲਾ ਦੇ।
ਹਾਂ। ਹਾਂ, ਮੈਂ ਲਾਂਦਾ।
ਢੱਕਣ ਬੈਠਾ।
ਹਾਂ।
ਅਸੀਂ ਦੋ ਜਾਣੇ ਆ ਜਿਹੜੇ ਚਮਕੀਲੇ ਦੇ ਨਾਲ ਰਹੇ ਆ।
ਹਾਂ। ਸਹੀ ਗੱਲ।
ਇੱਥੇ 20 ਬੰਦੇ ਜਿਹੜੇ ਕਹਿੰਦੇ ਮੈਂ ਉਹਦਾ ਸ਼ਾਗਿਰਦ ਆ, ਮੇਰੇ ਸਾਹਮਣੇ ਲਿਆਓ।
ਆਹੋ, ਉਹੀ।
ਸੋਢੀ ਸਾਹਿਬ, ਸਾਹਮਣੇ ਲਿਆਓ।
ਲੋਕੀ ਉਹ ਇਹਦੇ ਜਿਹੜੇ ਨਾ ਨਕਲੀ ਸ਼ਾਗਿਰਦ, ਉਹ ਕਹਿੰਦੇ ਚਮਕੀਲਾ ਚਾਰ ਖੜੇ ਲਾਉਂਦਾ ਸੀ, ਤਿੰਨ ਲਾਉਂਦਾ ਸੀ।
ਹਾਂ। ਹਾਂ।
ਮੈਂ ਕਿਹਾ ਇੱਕ ਖੜਾ ਲਾਉਂਦਾ ਸੀ। ਮੈਂ ਤਾਂ ਨੀਵੇਂ ਥਾਂ ਬਹਿ ਜੂ, ਜੇ ਕੋਈ ਸਾਬਤ ਕਰ ਦੇਵੇ ਕਿ ਦੋ ਖੜੇ ਲਾਉਂਦਾ ਸੀ ਉਹ।
ਹਾਂ। ਹਾਂ। ਕਿਆ ਬਾਤ ਹੈ ਬਾਈ।
ਦੋਏ ਸਟੇਟ ਸੈਕਟਰੀ।
ਹਾਂ।
ਪਹਿਲੀ ਵਾਰ ਅੱਜ ਅਸੀਂ ਇਕੱਠੇ ਹੋਏ ਹਾਂ।
ਹਾਂ। ਹਾਂ।
ਕਿਸੇ ਨੇ ਅੱਜ ਤੱਕ ਨਹੀਂ ਇੰਟਰਵਿਊ ਨਹੀਂ ਕੀਤੀ।
ਅੱਗੋਂ ਨਹੀਂ ਹੁੰਦੇ। ਉਹ ਜੱਟਾ ਜਾਗ ਪਈ ਬਈ ਹੁਣ ਜਾਗੋ ਆਈਆ, ਆਹੋ ਬਈ ਹੁਣ ਜਾਗੋ ਆਈਆ।
ਸੋਢੀ ਆ ਗਿਆ। ਆ ਸੋਢੀ ਆ ਗਿਆ। ਉਹ ਮੇਰਾ ਭਰਾ ਆ ਗਿਆ।
RPD।
ਉਹ ਯਾਰ ਮੈਂ ਕਿਹਾ ਆਇਆ ਨਹੀਂ ਤੂੰ।
ਨਹੀਂ ਨਹੀਂ, ਇੱਕ ਮੈਂ ਇਹਦੀ ਕੁੜੀ ਦੀ ਸ਼ੀਤਲ ਦੀ ਡਿਊਟੀ ਲਾਈ।
ਅੱਛਾ, ਇਹ ਸਾਡੀ
ਮੈਂ ਕਿਹਾ ਹਾਂ, ਇਹਨੇ ਮੈਂ ਕਿਹਾ ਮਾਣਕੂ ਨਾਲ ਗੱਲਬਾਤ ਕਰਕੇ ਆ।
ਇਹ ਸਾਡੀ ਕੁੜੀ ਭੈਣ ਜੀ ਹੈ ਸਾਡੀ ਯਾਰ।
ਹਾਂ ਹਾਂ, ਹੋਰ ਕਿੱਦਾਂ ਫੇਰ ਮਣ?
ਉਹ ਉੱਥੇ ਤੇਰੀ ਫਰੈਂਡ ਘੱਟ ਸੀ ਉਦੋਂ ਪਹਿਲਾਂ।
ਹਾਂ, ਹੁਣ ਆਪਾਂ ਏਦਾਂ ਵਧਾ ਲਈ।
ਅੱਛਾ।
ਹਾਂ, ਹੁਣ ਯੰਗ ਹੋ ਗਏ ਹੈ ਨਾ ਆਪਾਂ।
ਹੁਣ ਆ ਚੱਲ ਜੱਗ ਹੋ ਗਏ, ਅਸੀਂ ਤਾਂ ਬੁੜੇ ਹੋ ਗਏ।
ਹਾਂ। ਨਹੀਂ ਨਹੀਂ, ਫਿਰ ਕੀ ਹੋਇਆ? ਦਿਲ ਜਵਾਨ ਹੈ। ਹੋਰ ਸਿਹਤ ਕਿੱਦਾਂ, ਠੀਕ ਠਾਕ?
ਹਾਂ, ਬਹੁਤ ਵਧੀਆ।
ਹਾਂ।
ਵੀ ਇੰਨੀ ਮੈਨੂੰ ਖੁਸ਼ੀ ਹੋਈ ਤੁਹਾਡੀ।
ਹਾਂ।
ਕੈਨੇਡਾ, ਅਮਰੀਕਾ, ਇੰਗਲੈਂਡ ਜਾਂ ਕੁਛ ਵੀ ਆ, ਤੇਰੇ ਤਾਂ ਹੋਲਡ ਇੰਨਾ ਤਕੜਾ ਉੱਥੇ।
ਹਾਂ। ਹਾਂ।
ਟੀਵੀ ਵੀ ਹੈ ਤੇਰਾ, ਰੇਡੀਓ ਵੀ ਆ, ਭਾਈ ਇਹ ਬਣਦਾ ਹੁੰਦਾ ਸੀ।
ਹਾਂ। ਹਾਂ। ਹਾਂ।
ਆ ਵੀ ਗੱਲ ਇਹ ਆ ਸੋਢੀ, ਹੁਣ ਚਮਕੀਲੇ ਦਾ ਗੀਤ ਲਾ ਦੇ।
ਹਾਂ। ਹਾਂ, ਮੈਂ ਲਾਂਦਾ।
ਇਹ ਜਿਹੜੇ ਗੀਤ ਲਾ ਵੀ ਅੱਜ ਤੂੰ ਆਇਆ, ਹਰੇਕ ਸਾਲ ਆਉਣਾ ਵੀ ਖੁਸ਼ੀ ਹੋਈ ਹੈ ਬਹੁਤ।
ਹਾਂ। ਹਾਂ। Thank you.
ਆ ਕੁੜੀ ਦੀ ਵੀ ਮੈਂ ਖੁਸ਼ੀ interview ਲਈ ਹੈ, ਆਹ ਸਾਡੀ ਕੁੜੀਆਂ ਵਰਗੀ ਆ।
Sheetal, Sheetal.
ਤੇ ਅੱਜ ਮੈਂ ਬਹੁਤ ਖੁਸ਼ੀ ਹੋ ਗਈ ਤੂੰ ਆ ਗਿਆ।
ਮੈਨੂੰ ਵੀ ਮੈਂ ਸਪੈਸ਼ਲ ਮਿਲਣ ਆਇਆ। ਮੈਨੂੰ ਕਹਿੰਦੇ ਬਈ ਮਾਣਕੂ ਤੇ ਢੱਕਣ ਭਾ ਹੁਣੀ ਉੱਧਰ ਬੈਠੇ ਆ।
ਅੱਜ
ਮੈਂ ਕਿਹਾ ਮੈਂ ਆਪ ਮਿਲ ਕੇ ਆਉਣਾ।
ਉਹ ਸਿੱਧਵਾਂ ਸਾਹਿਬ ਵੀ ਆਏ।
ਅੱਛਾ ਜੀ, ਠੀਕ ਹੈ, ਮਿਲਦੇ ਉਹਨਾਂ ਨੂੰ। ਠੀਕ ਹੈ ਜੀ, ਆ ਜਾਓ, ਆ ਜਾਓ।
ਭਾਜੀ ਜਿੰਦਾਬਾਦ।
ਢੱਕਣ ਵੀ ਆਇਆ।
ਢੱਕਣ ਨੂੰ ਮਿਲਾਓ ਫੇ।
ਆਟਾ ਪੁਰਾਣਾ ਸੀ।
ਢੱਕਣ, ਢੱਕਣ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਢੱਕਣ
ਸਤਿ ਸ਼੍ਰੀ ਅਕਾਲ।
ਇਹ ਕੈਨੇਡਾ ਤੋਂ ਨੇ ਆਪਣੇ।
ਮੈਂ SODHI NAGRA ਜੀ, ਟੋਰਾਂਟੋ ਕੈਨੇਡਾ ਤੋਂ।
ਉਹ ਸ਼ੁਕਰ ਆ ਮਹਾਰਾਜ।
ਮਾਣਕੂ ਬਾਈ ਸਾਡੇ ਕੋਲ ਹੁੰਦਾ ਸੀ।
ਇਹ ਮੈਂ ਇਕੱਠੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ।
ਕੈਨੇਡਾ ਵਾਲੇ ਬੰਦੇ ਵੀ ਸਾਡੇ ਕੋਲ ਆ ਗਏ ਹੈਂ ਅਸੀਂ।
ਹਾਂ।
ਅੱਛਾ, ਐ ਕਰੀ, ਸ਼ਾਰਟਕਟ ਗੱਲਾਂ ਦੱਸੀ।
ਹਾਂ। ਹਾਂ।
ਤੇ ਇਹ ਮੈਂ ਇਹਨਾਂ ਨਾਲ ਰਿਹਾ ਰੇਡੀਓ ਤੇ
ਹਾਂ।
ਇਹ ਤੇਰੀ ਗਲਤੀ ਆ, ਤੂੰ ਨਾਲ ਰਿਹਾ ਉਹਨਾਂ ਦੇ, ਇਹ
ਪਾਈ ਹੈ।
ਹਾਂ,
ਮੇਰੀ ਕੋਈ ਗਲਤੀ ਨਹੀਂ।
ਵੇਖ ਲਾ।
ਸਹੀ ਗੱਲ।
ਅੱਛਾ, ਕਾਮੇਡੀ ਮੇਰੇ ਨਾਲ ਕਰ ਰਿਹਾ?
ਮੈਂ ਤਾਂ ਗੱਲ ਕਰਦਾ ਯਾਰ।
ਫਿਰ ਮੈਂ ਤੇਰੇ ਨਾਲ ਕਾਮੇਡੀ ਕਰਨ ਲੱਗਿਆ ਫੇਰ
ਹਾਂ, ਗੱਲ ਕਰ।
ਨਹੀਂ,
ਆਪਾਂ ਲੋਕਾਂ ਨੂੰ ਕਾਮੇਡੀ ਕਰਨੀ ਆਪਾਂ। ਅੱਛਾ, ਦੱਸ ਆਪਣੇ ਬਾਰੇ, ਚਮਕੀਲੇ ਬਾਰੇ ਵੀ ਪਹਿਲਾਂ ਮੈਂ ਨਾਲ ਸੀ।
ਆਪਾਂ
ਢੱਕਣ ਸਾਹਿਬ, ਵੱਡੇ ਭਾਜੀ, ਤੁਹਾਨੂੰ ਸਬੱਬ ਕਿੱਦਾਂ ਪ੍ਰਾਪਤ ਹੋਇਆ? ਅਮਰ ਸਿੰਘ ਚਮਕੀਲਾ ਨਾਲ ਤੁਹਾਡੀ ਮੁਲਾਕਾਤ ਕਿੱਦਾਂ ਹੋਈ?
ਜੇ ਆਪਾਂ ਬਹਿ ਕੇ ਗੱਲ ਕਰ ਲਈਏ।
ਹਾਂ, ਬਹਿ ਕੇ ਕਰ ਲਈ। RPD 24 ਤੇ Udeek Media Group ਦੇਖ ਰਹੇ ਸਾਰੇ ਦਰਸ਼ਕਾਂ ਨੂੰ SODHI NAGRA ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, welcome, ਜੀ ਆਇਆਂ ਨੂੰ। ਬਚਪਨਾ ਤੋਂ ਛੋਟੇ ਹੁੰਦੇ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਹੋਣਾਂ ਨੂੰ ਸੁਣਦੇ ਤੇ ਲਾਈਫ ਦੇ ਵਿੱਚ ਦੋ ਵਾਰੀ ਦੇਖਣ ਦਾ ਮੌਕਾ ਮੈਨੂੰ ਮਿਲਿਆ। ਇੱਕ ਤੇ ਮੇਰੇ ਨਾਲ ਦੇ ਪਿੰਡ ਆਲੀ ਚੱਕ ਆਏ ਸੀਗੇ, ਇੱਕ ਸਾਡੇ ਕਪੂਰਥਲਾ ਸਾਈਡ ਇੱਬਣ, ਉਦੋਂ 8ਵੀਂ ਦੇ ਸਟੂਡੈਂਟ ਸੀਗੇ। ਤੇ ਬਾਹਰ ਦੀ ਗੱਲ ਕਰਾਂ, ਪਿਛਲੇ 18 ਸਾਲਾਂ ਤੋਂ ਮੀਡੀਆ ਦੇ ਵਿੱਚ ਜਿੱਥੇ ਰੇਡੀਓ ਪ੍ਰੋਗਰਾਮ ਰੌਣਕ ਪੰਜਾਬ ਦੀ ਉਡੀਕ ਅਸੀਂ ਕਰਦੇ ਹਾਂ, ਮੈਂ SODHI NAGRA ਨਾਲ ਮੇਰੇ ਟੀਮ ਮੈਂਬਰ ਸ਼ੀਤਲ ਹੋਣੀ, ਮਾਣਕੂ ਬਾਈ ਸਾਡਾ, ਢੱਕਣ ਸਾਹਿਬ, ਤੁਹਾਡਾ ਦੋਨਾਂ ਭਰਾਵਾਂ ਦਾ ਰੌਣਕ ਪੰਜਾਬ ਤੇ welcome, ਜੀ ਆਇਆਂ ਨੂੰ ਜੀ।
ਧੰਨਵਾਦ ਜੀ, ਧੰਨਵਾਦ।
ਅਸੀਂ ਦੋ ਹੀ ਜਣੇ ਚਮਕੀਲੇ ਸਟੇਜ ਸੈਕਟਰੀ ਰਹੇ ਹਾਂ, ਹੋਰ ਕੋਈ ਨਹੀਂ ਰਿਹਾ।
ਠੀਕ ਹੈ।
ਇਹ ਬਾਹਰ ਢੱਕਣ ਸਾਹਿਬ ਦੱਸਣ।
ਢੱਕਣ ਸਾਹਿਬ ਜੀ।
ਹਾਂਜੀ ਜਨਾਬ।
ਜੀ, ਸਭ ਤੋਂ ਪਹਿਲਾਂ ਇਹ ਸਾਨੂੰ ਜਿੰਨੇ ਵੀ ਸਾਡੇ ਦਰਸ਼ਕ ਆ, ਲਿਸਨਰ, ਉਹਨਾਂ ਨੂੰ ਦੱਸੋ, ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ ਨਾਲ ਤੁਹਾਡੀ ਮੁਲਾਕਾਤ ਕਿਵੇਂ ਹੁੰਦੀ?
ਮੇਰੀ ਮੁਲਾਕਾਤ ਜੀ, ਮੈਂ ਉਦੋਂ ਕੰਮ ਕਰਦਾ ਸੀ ਮੁਹੰਮਦ ਸਦੀਕ ਸਾਹਿਬ ਨਾਲ।
ਜੀ।
ਉਹ ਇੱਕ ਅਖਾੜੇ ਦਾ ਦਿੰਦਾ ਸੀ 30 ਰੁਪਈਏ।
ਅੱਛਾ ਜੀ।
ਇੱਕ ਅਖਾੜੇ ਦੇ।
ਇਹ ਕਿਹੜੇ ਕੁ ਸਾਲ ਦੀ ਗੱਲ ਹੋਊ?
ਇਹ ਉਹੀ ਕੋਈ 78, 80, 78 ਦੀ ਗੱਲ ਆ।
ਠੀਕ ਹੈ ਜੀ, 30 ਰੁਪਏ।
ਉਦੋਂ ਮੇਰਾ ਵਿਆਹ ਨਹੀਂ ਸੀ ਹੋਇਆ।
ਠੀਕ ਹੈ ਜੀ।
ਤੇ ਦੋ ਤਿੰਨ ਅਖਾੜੇ ਲੱਗ ਜਾਂਦੇ ਸੀ।
ਹਾਂ।
ਤੇ 100 ਸ਼ਾਮ ਨੂੰ ਕਦੀ 60 ਕਦੀ 100 ਉਹ ਲੈ ਕੇ ਆਉਂਦੇ ਆ।
ਠੀਕ ਹੈ ਜੀ।
ਤੇ ਘੱਟਾ ਬੜਾ ਫੱਕਣਾ, ਕੱਚੀਆਂ ਹੁੰਦੇ ਸੀ ਉਦੋਂ ਸੜਕਾਂ।
ਜੀ।
ਕਦੀ ਗੰਗਾ ਨਗਰ, ਕਦੀ ਅਬੋਹਰ, ਕਦੀ ਫਾਜ਼ਿਲਕਾ।
ਹਾਂ।
ਚਲੋ ਲੱਗੇ ਰਹੇ।
ਹਾਂ।
ਉਦੋਂ ਪਹਿਲਾਂ ਮੈਂ ਸੀਗਾ ਬੰਬੇ ਜਾਂਦਾ ਸੀ।
ਠੀਕ ਹੈ ਜੀ।
ਐਕਟਰਾਂ ਕੋਲ।
ਠੀਕ ਹੈ ਜੀ।
ਉੱਥੇ ਵਿਸਾਖੀ ਦਾ ਮੇਲਾ ਬਣਾਉਂਦੇ ਆ।
ਜੀ।
ਉੱਥੇ ਬੜਾ ਨਾਂ ਸੀ ਸਾਡਾ, ਮੱਕੜ ਢੱਕਣ।
ਠੀਕ ਹੈ।
ਮੇਰਾ ਸਾਥੀ ਸੀ ਸਨਮੁਖ ਸਿੰਘ ਆਜ਼ਾਦ।
ਜੀ।
ਜਿਹੜਾ ਸ਼ਾਇਰ ਸੀ ਬੜਾ ਤਗੜਾ।
ਹਾਂ।
ਤੇ ਉਹ ਮੱਕੜ ਸੀ, ਮੈਂ ਢੱਕਣ ਸੀ।
ਜੀ।
ਇਹ ਸਾਡਾ ਨਾਂ ਪਾਇਆ ਐਕਟਰਾਂ ਨੇ।
ਠੀਕ ਹੈ, ਐਕਟਰਾਂ ਨੇ ਪਾਤਾ।
ਐਕਟਰਾਂ ਨੇ ਪਾਇਆ। ਸਾਡਾ ਬੜਾ ਨਾਂ ਸੀ ਉੱਥੇ, ਅਖਬਾਰਾਂ 'ਚ ਬੜਾ ਹੁੰਦਾ ਸੀ। ਕੋਈ ਬੰਦਾ ਹਿੱਟ ਹੋਏ ਨਾ, ਉਹਨੇ ਕਹਿਣਾ, "ਲਓ ਜੀ, ਮੱਕੜ ਢੱਕਣ ਆ ਰਿਹਾ।" ਤਾੜੀਆਂ ਵੱਜਣੀਆਂ। ਤੇ ਸਾਡਾ ਜਿਹੜਾ ਸੀ ਨਾ ਕਿੱਤਾ, ਉਹ ਸਾਡਾ ਬਣ ਗਿਆ ਵੀ ਅਸੀਂ ਲੋਕਾਂ ਨੂੰ ਹਸਾਉਣਾ। ਉੱਥੋਂ ਅਸੀਂ ਸ਼ੁਰੂ ਹੋਏ ਹਾਂ। ਫਿਰ ਮੈਂ ਕੰਮ ਕਰਦਾ ਸੀ ਸਦੀਕ ਸਾਹਿਬ ਨਾਲ, ਜਦੋਂ 84 ਲੱਗ ਗਿਆ, ਫਿਰ ਸਾਡਾ ਬੰਬੇ ਜਾਣਾ ਬੰਦ ਹੋ ਗਿਆ।
ਠੀਕ ਹੈ ਜੀ।
ਤੇ ਉਹ ਕਰਦੇ ਕਰਦੇ ਤਾਂ ਚਮਕੀਲਾ ਸੀਗਾ ਸ਼ਾਗਿਰਦ ਸ਼ਿੰਦੇ ਦਾ।
ਅੱਛਾ ਜੀ।
ਤੇ ਇਹ ਕਿਤੇ ਇਹਨਾਂ ਦੀ ਅਣਬਣ ਹੋ ਗਈ।
ਸ਼ਿੰਦਾ ਸਾਹਿਬ ਨਾਲ?
ਸ਼ਿੰਦਾ ਸਾਹਿਬ ਨਾਲ, ਚਮਕੀਲੇ ਦੀ।
ਠੀਕ ਹੈ।
ਇਹਨੇ ਆਪਣਾ ਗਰੁੱਪ ਬਣਾ ਲਿਆ।
ਠੀਕ ਹੈ ਜੀ।
ਸੋਹਣੀਏ ਨਾਲ।
ਠੀਕ ਹੈ ਜੀ।
ਸੁੰਦਰ ਸੋਹਣੀਆ।
ਠੀਕ ਹੈ।
ਉਦੋਂ ਮੈਂ ਲੱਗਾ ਸੀ ਸਦੀਕ ਸਾਹਿਬ ਨਾਲ।
ਠੀਕ ਹੈ।
ਜਿਹੜਾ ਸੋਹਣੀਏ ਦਾ ਘਰ ਵਾਲਾ ਸੀ, ਉਹ ਮੇਰਾ ਯਾਰ ਸੀ ਬੜਾ।
ਠੀਕ ਹੈ ਜੀ।
ਬੜਾ ਪੁਰਾਣਾ ਯਾਰ ਸੀ।
ਪੁਰਾਣਾ ਜੁੱਟ ਸੀ।
ਹਮ ਪਿਆਲਾ।
ਹਾਂ।
ਹਮ ਪਿਆਲਾ ਏ।
ਹਮ ਪਿਆਲਾ।
ਉਹ ਮੈਨੂੰ ਕਹਿੰਦਾ ਇੱਕ ਦਿਨ, ਅਜੇ ਇਹ ਤਾਂ ਸੈੱਟ ਬਣਿਆ ਸੀ ਨਵਾਂ ਨਵਾਂ, ਕਹਿੰਦਾ, "ਯਾਰ, ਮੁੰਡਾ ਨਵਾਂ ਰੱਖਿਆ ਇੱਕ।"
ਹਾਂ।
ਵੀ ਤੂੰ ਸਿਆਣਾ ਬੰਦਾ, ਤੂੰ ਆਂਡਿਆ ਵੀ ਤੂੰ ਆ ਜਾ ਤੇ ਤੂੰ ਸਟੇਜ ਸਾਂਭ ਲਏਗਾ। ਮੈਂ ਕਿਹਾ ਗੱਲ ਸੁਣ, ਤੇਰਾ ਇੱਕ ਪ੍ਰੋਗਰਾਮ ਲੱਗਣਾ ਇੱਥੇ, ਮੈਂ ਦੋ ਤਿੰਨ ਲਾਉਣਾ, ਮੈਂ ਸ਼ਾਮ ਨੂੰ 100 ਲੈ ਆਉਣਾ। ਉਹ ਕਹਿੰਦਾ ਤੈਨੂੰ 100 ਰੁਪਏ ਰੋਜ਼ ਦੇ ਦਊ, ਖਾੜਾ ਖਾੜਾ ਲੱਗੇ ਨਾ ਲੱਗੇ।
100 ਰੁਪਏ? 100 ਰੁਪਏ ਪੱਕਾ?
100 ਪੱਕਾ।
ਠੀਕ ਹੈ।
ਮੈਂ ਕਿਹਾ ਮੈਂ ਜ਼ਰੂਰ ਘੱਟਾ ਪਕਣਾ।
ਤੇ ਕਦੀ 100 ਕਿਲੋਮੀਟਰ ਉੱਧਰ,
ਮੈਂ ਕਦੀ ਉੱਧਰ ਕਦੀ ਉੱਧਰ। ਮੈਂ ਮਾਰੀ ਛਾਲ ਮੈਂ ਉੱਧਰ, ਨਾਲੇ ਮੈਨੂੰ ਪਿਆਰ ਕਰੇ ਉਹ, ਮੇਰੀ ਸੇਵਾ ਫੁੱਲ। ਮੈਂ ਆ ਗਿਆ ਜੀ। ਆ ਗਿਆ ਤੇ ਪਹਿਲਾਂ ਤਾਂ ਇੱਕ ਮਹੀਨਾ ਚਲੋ ਜਿੱਦਾਂ ਮੈਂ ਵੇਖਿਆ ਵੀ ਇਹ ਕੀ ਗਾਉਂਦੇ ਆ, ਵੀ ਮੈਂ ਇਹ ਚੋਂ ਕੀ ਲੱਭ ਸਕਦਾ ਆਪਣੀ ਆਈਟਮਾਂ। ਫਿਰ ਮੈਨੂੰ ਹੌਲੀ ਹੌਲੀ ਮੈਂ ਉਹ ਚੋਂ ਆਪਣਾ ਲੱਭ ਲਿਆ ਆਪਣਾ ਹਿਸਾਬ ਦਾ ਵੀ ਮੈਂ ਇੱਥੇ ਇੱਥੇ ਐਂਟਰੀ ਕਰਨੀ ਆ, ਇੱਥੇ ਕਰਨੀ ਆ, ਇੱਥੇ ਕਰਨੀ ਆ। ਲਓ ਜੀ, ਫਿਰ ਇਹੋ ਜਿਹੀ ਸਾਡੇ ਕੋਈ ਫਿਰ ਬੱਲੇ ਬੱਲੇ ਹੋ ਗਈ ਕਿ। ਤੇ ਲੱਗੇ ਰਹੇ, ਫਿਰ ਲੱਗੇ ਰਹੇ। ਫਿਰ ਅਸੀਂ ਜਦੋਂ ਖਾੜਾ ਲਾਉਣ ਜਾਂਦੇ ਸੀ, ਬੁੜੀਆਂ ਦੇ ਕੋਠੇ ਭਰੇ ਹੁੰਦੇ ਸੀ।
ਬਨੇਰੇ ਐਨ।
ਮੈਂ ਕਿਹਾ ਜੀ ਹਰ ਖਾੜੇ ਦੇ ਇੱਕ ਦਾ ਕੋਠਾ ਢਾਹ ਕੇ ਆਉਂਦੇ ਆ। ਹਾਂ, ਇਹ ਇਦਾਂ।
ਸਾਡੇ ਨਾਲ ਦੇ ਪਿੰਡ ਅਠੌਲੇ ਵੀ ਕੋਠਾ ਢਾਇਆ ਸੀ ਇੱਕ ਵਾਰੀ, ਸਾਲ ਕੁ ਪਹਿਲਾਂ ਦੀ ਗੱਲ ਆ ਜੀ।
ਢਾਇਆ ਨਹੀਂ, ਡਿੱਗ ਪੈਂਦੇ ਸੀ।
ਡਿੱਗ ਪਿਆ।
ਇਹ ਤੁਹਾਡੇ ਪਿੰਡ?
ਨਹੀਂ, ਅਠੌਲਾ ਪਿੰਡ ਮੇਰੇ ਕੁਹਾਲੇ ਦੇ ਨਾਲ ਹੀ ਸੀਗਾ।
ਫਿਰ ਤੁਸੀਂ ਉਹ ਬਣਾ ਦੇਣਾ ਸੀ।
ਹਾਂ, ਬਣਾਤਾ ਬਾਅਦ 'ਚ।
ਬਣਾਤਾ।
ਉਹ ਡਿੱਗ ਪੈਂਦੇ ਸੀ ਆਪੇ।
ਉਹ ਲਓ ਜੀ, ਫਿਰ ਹੋ ਗਿਆ। ਫਿਰ ਸਾਡਾ ਬਾਹਰ ਦਾ ਟੂਰ ਬਣ ਗਿਆ। ਇੱਥੋਂ ਕੈਨੇਡਾ ਗਏ। ਬੜੀਆਂ ਗੱਲਾਂ ਨੇ ਜਿਹੜੀਆਂ ਯਾਰ ਆਪਾਂ ਕਿਤੇ ਅੰਦਰ ਬਹਿ ਕੇ ਕਰੀਏ ਨਾ।
ਫਿਰ ਆਪਾਂ ਕਰਾਂਗੇ, ਅੱਜ ਥੋੜੀਆਂ ਜਿਹੀਆਂ ਕਰ ਲਈਏ ਮੈਂ ਕਿਹਾ, ਕਿਉਂਕਿ ਅੱਜ ਆਪਾਂ ਚਮਕੀਲਾ ਸਾਹਿਬ ਦੀ ਬਰਸੀ ਤੇ ਆਏ ਹਾਂ।
ਜਿਹੜਾ ਕੈਨੇਡਾ ਗਏ ਆ, ਉਹ ਬੜੀਆਂ ਗੱਲਾਂ ਨੇ ਜਿਹੜੀਆਂ ਮੈਂ ਹੁਣ ਨਹੀਂ ਕਰ ਸਕਦਾ। ਫਿਰ ਉੱਥੋਂ ਅਮਰੀਕਾ ਗਏ ਬਾਈ ਰੋਡ।
ਠੀਕ ਹੈ।
ਉੱਥੇ ਵੀ ਬੜਾ ਕੁਝ ਹੋਇਆ।
ਠੀਕ ਹੈ।
ਫਿਰ ਵਾਪਸ ਆ ਗਏ ਕੈਨੇਡਾ। ਫਿਰ ਉੱਥੋਂ ਜਦੋਂ ਆਏ, ਜੋ ਉੱਥੇ ਮੈਂ ਮਾਹੌਲ ਵੇਖਿਆ, ਮੈਂ ਵੇਖਿਆ ਵੀ ਮਾਹੌਲ ਖਤਰਨਾਕ ਹੈ। ਹੈ ਤਾਂ ਇੱਥੇ ਵੀ ਖਤਰਨਾਕ ਸੀ। ਗੱਲ ਵੀ ਮੈਂ ਸੀਗਾ ਸਿਆਸੀ ਬੰਦਾ।
ਠੀਕ ਹੈ।
ਮੈਂ ਕਾਮਰੇਡ ਆ, ਸਾਡੇ ਪਿਓ ਦਾਦਾ ਸਾਡੇ ਸਾਰੇ ਕਾਮਰੇਡ ਸੀਗੇ।
ਠੀਕ ਹੈ ਜੀ, ਕਾਮਰੇਡ।
ਤੇ ਸਾਨੂੰ ਸੂਝ ਬੜੀ ਸੀ ਵੀ ਬੰਦੇ ਨੂੰ ਪਰਖਣ ਦੇ। ਮੈਂ ਇਹਨੂੰ ਕਿਹਾ, ਮੈਂ ਕਿਹਾ ਜਦੋਂ ਵਾਪਸ ਆਉਣ ਲੱਗੇ ਜਹਾਜ਼ 'ਚ, ਮੈਂ ਕਿਹਾ ਚਮਕ, ਜੇ ਆਪਾਂ 6 ਮਹੀਨੇ ਕੰਮ ਛੱਡ ਦਈਏ ਤੇ ਕੀ ਹੋਣ ਲੱਗਾ? ਮੈਂ ਕਿਹਾ ਤੂੰ ਤਾਂ 5 ਸਾਲ ਵੀ ਬਹਿ ਕੇ ਖਾ ਸਕਦਾ।
ਇੰਨਾ ਪੈਸਾ ਬਣਾ ਲਿਆ।
ਵੀ ਸਾਡੇ ਕੋਲ ਅਸੀਂ ਤਾਂ ਮਹੀਨਾ ਨਹੀਂ ਖਾ ਸਕਦੇ, ਵੀ ਤੈਨੂੰ ਅਸੀਂ ਕਹਿ ਰਹੇ ਹਾਂ।
ਹਾਂ, ਵੀ 6 ਮਹੀਨੇ ਆਪਾਂ
ਛੱਡ ਦਈਏ, ਅਕਸਰ 20 ਨਾਸ ਹੋ ਜਾਂਦਾ ਹਰ ਕੰਮ ਦਾ। ਇਹ ਅੱਤਵਾਦ ਖਤਮ ਹੋ ਜਾਏਗਾ, ਆਪਾਂ ਫਿਰ ਸ਼ੁਰੂ ਕਰ ਲਾਂਗੇ। ਅਮਰਜੋਤ ਕਹਿੰਦੀ ਹਾਂ ਭਾਜੀ ਠੀਕ ਕਹਿੰਦੇ ਆ। ਉਹਨੇ ਵੀ ਕਿਹਾ, ਕਹਿੰਦਾ ਜਿਹੜੀ ਗੋਲੀ ਮੇਰੇ ਨਾਂ ਲਿਖੀ ਉਹ ਮੇਰੇ ਵੱਜਣੀ ਵੱਜਣੀ ਆ। ਮੈਂ ਕਿਹਾ ਚੰਗਾ ਭਰਾ, ਫਿਰ ਤੇਰੇ ਵੱਜਣੀ ਆ, ਤੂੰ ਖਾ ਲਾ, ਫਿਰ ਮੈਂ ਕੀ ਕਰ ਸਕਦਾ। ਫਿਰ ਜਦੋਂ ਦਿੱਲੀ ਆਏ, ਇਹ ਕਹਿੰਦਾ ਚੱਲ ਵੀ ਚੱਲੀਏ, ਟੈਕਸੀ ਆ ਗਈ। ਮੈਂ ਕਿਹਾ ਮੈਂ ਤਾਂ ਨਹੀਂ ਜਾਣਾ।
ਜੋ ਕੁਝ ਮੈਂ ਅਮਰੀਕਾ ਕੈਨੇਡਾ ਵੇਖ ਕੇ ਆਇਆ, ਜੋ ਕੁਝ ਮੈਂ ਵੇਖਿਆ, ਜੋ ਕੁਝ ਮੈਂ ਸੁਣਿਆ ਵੀ ਮੈਂ ਤੇਰੇ ਨਾਲ ਨਹੀਂ ਜਾਣਾ। ਮੈਂ ਦਿੱਲੀ ਰਹਿ ਗਿਆ, ਇਹ ਵਾਪਸ ਆ ਗਏ। ਮੈਂ ਮਹੀਨਾ ਉੱਥੇ ਰਿਹਾ। ਫਿਰ ਉਦੋਂ ਮਨ ਕੋ ਲੱਗਾ। ਫਿਰ ਮੈਂ
ਪਰ ਇੱਕ ਜਦੋਂ ਤੁਸੀਂ ਸਟੇਜ ਤੇ ਤੁਹਾਡੀ ਇੱਕ ਜਾਗੋ ਬੜੀ ਮਸ਼ਹੂਰ ਹੁੰਦੀ।
ਹਾਂ, ਜਾਗੋ ਬੜੀ ਮਸ਼ਹੂਰ।
ਦੋ ਕੁ ਬੋਲ ਉਹਦੇ ਹੋ ਜਾਣ।
ਹਾਂ, ਬੋਲਦੇ ਨੇ।
ਛੜਿਆ।
ਉਹ ਜੱਟਾ ਜਾਗ ਪਈ ਬਈ ਹੁਣ ਜਾਗੋ ਆਈਆ, ਆਹੋ ਬਈ ਹੁਣ ਜਾਗੋ ਆਈਆ।
ਹਾਂ।
ਪਤੀ ਪਤੀ ਨੂੰ ਕਹਿੰਦੀ ਪੁੱਤਰ, ਪਤਨੀ ਪਤੀ ਨੂੰ ਕਹਿੰਦੀ ਪੁੱਤਰ, ਸੂਟ ਲੈ ਦੇ ਨਹੀਂ ਤਾਂ ਕਰ ਤੂੰ ਸੂਤਰ। ਆਪ ਦੇ ਖਾਂਦਾ, ਆਪ ਦੇ ਖਾਂਦਾ ਦੁੱਧ ਮਲਾਈਆਂ, ਪਤੀ ਨੂੰ ਚਾਹ ਪਿਲਾਈਆ ਬਈ ਹੁਣ ਜਾਗੋ ਆਈਆ।
ਵਾਹ ਵੀ ਹੁਣ ਜਾਗੋ ਆਈਆ।
ਤਾਏ ਮੇਰੇ ਦੀ ਸੁਣੋ ਕਹਾਣੀ, ਉਹ ਤਾਏ ਮੇਰੇ ਦੀ ਸੁਣੋ ਕਹਾਣੀ, ਉਹਨੇ ਤਾਈ ਮੇਰੀ ਦੀ ਕਦਰ ਨਾ ਜਾਣੀ। ਯੂਪੀ ਤੋਂ ਲਿਆ ਇੱਕ ਭਈਆ ਰਾਣੀ। ਫਿਰ ਤਾਈ ਮੇਰੀ ਵੀ, ਫਿਰ ਤਾਈ ਮੇਰੀ ਵੀ, ਫਿਰ ਤਾਈ ਮੇਰੀ ਵੀ ਗੁੱਸੇ 'ਚ ਆ ਕੇ ਦੂਜਾ ਖਸਮ ਲਿਆਈਆ ਵੀ ਹੁਣ ਜਾਗੋ ਆਈਆ।
ਹਾਂ। ਹਾਂ।
ਵੀ ਹੁਣ ਜਾਗੋ ਆਈਆ।
ਚੌਂਕ 'ਚ ਖੜਾ ਸੀ ਇੱਕ ਸਿਪਾਹੀ, ਚੌਂਕ 'ਚ ਖੜਾ ਸੀ ਇੱਕ ਸਿਪਾਹੀ।
ਮਾਣਕੂ ਵਰਗਾ।
ਓਏ ਇਹਦੂੰ ਭੈੜਾ, ਇਹਦੂੰ ਭੈੜਾ ਸੀਗਾ ਉਹ।
ਇਹਦੂੰ ਭੈੜਾ।
ਚੌਂਕ 'ਚ ਖੜਾ ਸੀ ਇੱਕ ਸਿਪਾਹੀ, ਉਹਦੇ ਕੋਲ ਕੁੜੀ ਇੱਕ ਭੱਜੀ ਭੱਜੀ ਆਈ। ਚੌਂਕ 'ਚ ਖੜਾ ਸੀ ਇੱਕ ਸਿਪਾਹੀ, ਉਹਦੇ ਕੋਲ ਕੁੜੀ ਇੱਕ ਭੱਜੀ ਭੱਜੀ ਆਈ। ਆਣ ਕੇ ਉਹਨੂੰ ਕਹਿੰਦੀ ਆ, ਮਗਰ ਲੱਗੇ ਨੇ ਮੁੰਡੇ ਮੇਰੇ, ਇਹਨਾਂ ਕੋਲੋਂ ਮੈਨੂੰ ਬਚਾਈਂ। ਅੱਗੋਂ ਸਿਪਾਹੀ ਕਹਿੰਦਾ ਕੁੜੀ ਨੂੰ, ਕਹਿੰਦਾ ਕੁੜੀਏ, ਮੈਂ ਵੀ ਤੇਰੇ, ਮੈਂ ਵੀ ਤੇਰੇ ਮਗਰ ਹੋਣਾ ਸੀ, ਵਰਦੀ ਨੇ ਅੜਚਣ ਪਾਈਆ ਵੀ ਹੁਣ ਜਾਗੋ
ਆਈਆ। ਵੀ ਹੁਣ ਜਾਗੋ ਆਈਆ।
ਦਾਰੂ ਪੀਣ ਤੂੰ ਸਭ ਨੂੰ ਲਾ ਦੇ, ਛੜਿਆਂ ਕੋਲੋਂ ਛੜੇ ਮਰਵਾ ਦੇ, ਘਰ ਘਰ ਦੇ ਵਿੱਚ ਫੁੱਟ ਪਵਾ ਦੇ, ਮੁੜ ਮੁੜ ਕੇ ਨਹੀਂ, ਮੁੜ ਮੁੜ ਕੇ ਨਹੀਂ ਜੰਮਣਾ ਢੱਕਣਾ, ਮਸਾਂ ਹੀ ਜ਼ਿੰਦਗੀ ਥਿਆਈਆ ਬਈ ਹੁਣ ਜਾਗੋ ਆਈਆ।
ਹਾਂ। ਅੱਛਾ।
ਵੀ ਹੁਣ ਜਾਗੋ ਆਈਆ।
ਤੋਤਾ ਤੋਤੀ ਨਾਲ ਚੁੰਝ ਮਿਲਾਵੇ, ਤੋਤਾ ਤੋਤੀ ਨਾਲ ਚੁੰਝ ਮਿਲਾਵੇ, ਚਿੜਾ ਚਿੜੀ ਤੇ ਮਰਦਾ ਜਾਵੇ। ਇਸੇ ਦੁੱਖੋਂ, ਇਸੇ ਦੁੱਖੋਂ ਹਰਖ 'ਚ ਆ ਕੇ ਕਾਂ ਨੇ ਘੁੱਗੀ ਢਾਈਆ ਬਈ ਹੁਣ ਜਾਗੋ ਆਈਆ। ਆਹੋ ਬਈ ਹੁਣ ਜਾਗੋ ਆਈਆ, ਸ਼ਾਬਾ ਬਈ ਹੁਣ ਜਾਗੋ ਆਈਆ। ਧੰਨਵਾਦ।
ਬਹੁਤ ਬਹੁਤ ਢੱਕਣ ਸਾਹਿਬ, ਬਹੁਤ ਬਹੁਤ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਕਿਸੇ ਦਿਨ ਆਪਾਂ ਬਹਿ ਕੇ ਖੁੱਲ੍ਹੀਆਂ ਗੱਲਾਂ ਬਾਤਾਂ ਕਰਾਂਗੇ।
ਮੇਰੇ ਕੋਲ ਇੰਨੇ ਰਾਜ਼ ਨੇ, ਕਿਤੇ ਘਰੇ ਆਓ।
ਹਾਂ। ਮੈਂ ਆਉਣਾ, ਆਉਣਾ।
ਬੜਾ ਬੜਾ ਕੁਝ ਹੈ ਮੇਰੇ ਕੋਲ।
ਆਪਾਂ ਮਿਲਦੇ ਅਗਲੇ ਹਫ਼ਤੇ।
ਬੜਾ ਮੈਟਰ ਹੈ।
ਮਿਲਦੇ। ਮਾਣਕੂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਮਾਣਕੂ ਭਾਜੀ।
ਵੀ ਰੌਣਕ ਪੰਜਾਬ ਦੀ।
ਹਾਂ, ਟੋਰਾਂਟੋ ਦਾ।
ਹਾਂ, ਟੋਰਾਂਟੋ ਮੈਂ 18 ਸਾਲ ਰਹਿ ਗਿਆ।
ਹਾਂ।
ਉਹ ਤੁਹਾਡੇ ਚਰਨਾਂ 'ਚ ਰਿਹਾ।
ਹਾਂ।
ਜਿੱਥੇ ਵੀ ਜਾਂਦੇ ਸੀ ਰਾਤ ਨੂੰ 11 ਵਜੇ ਰਸਤਾ ਭੁੱਲ ਜਾਂਦਾ ਸੀ।
ਹਾਂ ਹਾਂ, ਰਾਤਾਂ ਨੂੰ ਆਪਾਂ ਬਾਹਰ ਗੱਡੀਆਂ 'ਚ, ਹਾਂ ਹਾਂ, ਕਦੀ ਮਾਣਕੂ ਨੇ ਕਹਿਣਾ ਸੋਢੀ ਐਨੂੰ 5 ਕਿਲੋਮੀਟਰ, ਕਦੀ ਐਨੂੰ।
ਬੋਇਲ ਰੋਡ, ਬੋਇਲ ਰੋਡ। ਚਲੋ ਓਏ ਉਹ ਪੁਰਾਣੀਆਂ ਗੱਲਾਂ,
ਮਾਣਕ ਬਾਜੀ ਉਹ ਜਵਾਨੀ ਚ ਹੁੰਦਾ ਸੀ।
ਹਾਂ
ਲੇਕਿਨ ਸੋਢੀ ਸਾਹਿਬ, ਸੋਢੀ ਨਾਗਰਾ ਸਾਹਿਬ, ਰੇਡੀਓ ਸਟੇਸ਼ਨ ਵੀ ਹੈ ਤੁਹਾਡਾ, ਰੇਡੀਓ ਵੀ ਹੈ, ਲੇਕਿਨ ਤੁਹਾਡਾ ਨਾਂ ਬਹੁਤ ਤਕੜਾ, ਫਰੰਟ ਵੀਡੀਓ ਵੀ ਹੈ।
ਹਾਂ ਹਾਂ, ਫਰੰਟ ਵੀਡੀਓ। ਹਾਂ
ਤੇ ਅੱਜ ਮੈਨੂੰ ਖੁਸ਼ੀ ਹੋਈ ਹੈ ਬਹੁਤ, ਚਮਕੀਲੇ ਦੀ ਬਰਸੀ ਦੇ 37ਵੀਂ ਸਾਲ ਤੇ ਆਏ ਹਾਂ।
ਹਾਂ
ਇੱਕ ਮੈਨੂੰ ਇਹ ਖੁਸ਼ੀ ਆ, ਮੇਰਾ ਭਰਾ ਢੱਕਣ ਬੈਠਾ, ਅਸੀਂ ਦੋ ਜਾਣੇ ਆ ਜਿਹੜੇ ਚਮਕੀਲੇ ਦੇ ਨਾਲ ਰਹੇ ਆ, ਹੋਰ ਕੋਈ ਹੋਰ ਬੰਦਾ ਰਿਹਾ ਹੀ ਨਹੀਂ, ਨਾ
ਹਾਂ ਹਾਂ, ਸਹੀ ਗੱਲ ਹੈ, ਪੁਰਾਣੇ ਖੁੰਡ। ਹਾਂ,
ਸਾਰੇ ਮਰ ਗਏ।
ਉਹਦੇ ਬਾਰੇ ਕਿਸੇ ਨੂੰ ਪਤਾ।
ਸਹੀ ਗੱਲ ਹੈ। ਪਰ ਮੈਂ ਜਿੰਨੇ ਕੁ ਉੱਤੇ ਬਾਹਰ ਵੀ ਕਈਆਂ ਨੂੰ ਮਿਲਿਆ ਢੱਕਣ ਸਾਹਿਬ,
ਇੱਕ
ਹਾਂਜੀ,
ਉਹ ਕੋਈ ਕਹਿੰਦਾ ਚਮਕੀਲੇ ਨਾਲ ਮੈਂ ਇੰਨਾ ਚਿਰ ਆ, ਜਦੋਂ ਕੋਈ ਗੱਲ ਪੁੱਛੀ ਦੀ ਫੇਰ ਆਉਂਦੀ ਨਹੀਂ, ਝੂਠ ਆ ਨਾ।
ਸਭ ਝੂਠ।
ਝੂਠ।
ਮੇਰੇ ਸਾਹਮਣੇ ਬੰਦਾ ਲਿਆਓ,
ਉਹ
ਅੱਛਾ ਜੀ,
ਇੱਥੇ 20 ਬੰਦੇ ਜਿਹੜੇ ਕਹਿੰਦੇ ਮੈਂ ਉਹਦਾ ਸ਼ਾਗਿਰਦ ਆ, ਮੇਰੇ ਸਾਹਮਣੇ ਲਿਆਓ।
ਆਹੋ ਉਹੀ।
ਸੋਢੀ ਸਾਹਿਬ ਸਾਹਮਣੇ ਲਿਆਓ।
ਹਾਂ
ਮੈਨੂੰ ਕਹਿੰਦੇ ਮੈਂ ਸਟੇਜ ਤੇ ਸੀਗਾ, ਮੈਂ ਸਟੇਜ ਸੈਕਟਰੀ, ਆਓ ਯਾਰ ਇੱਥੇ ਸਾਹਮਣੇ ਆਓ।
ਹਾਂ ਹਾਂ ਹਾਂ,
ਉਹ ਯਾਰ ਅਸੀਂ ਆਪਦਾ ਸਰੀਰ ਅਰਪਣ ਕਰਤਾ।
ਸਹੀ ਗੱਲ, ਸਹੀ।
ਉਹ
ਇੱਕ ਗੱਲ ਹੋਰ, ਲੋਕੀ ਇਹਦੇ ਜਿਹੜੇ ਨਾ ਨਕਲੀ ਸ਼ਾਗਿਰਦ, ਉਹ ਕਹਿੰਦੇ ਚਮਕੀਲਾ ਚਾਰ ਖੜੇ ਲਾਉਂਦਾ ਸੀ, ਤਿੰਨ ਲਾਉਂਦਾ ਸੀ।
ਹਾਂਜੀ, ਹਾਂ ਹਾਂ ਹਾਂ
ਮੈਂ ਕਿਹਾ ਇੱਕ ਖੜਾ ਲਾਉਂਦਾ ਸੀ।
ਹਾਂ
ਮੈਂ ਤਾਂ ਨੀਵੇਂ ਥਾਂ ਬਹਿ ਜੂ, ਜੇ ਕੋਈ ਸਾਬਤ ਕਰ ਦੇਵੇ ਵੀ ਦੋ ਖੜੇ ਲਾਉਂਦਾ ਸੀ ਉਹ।
ਹਾਂ ਹਾਂ, ਕਿਆ ਬਾਤ ਹੈ ਬਾਈ। ਜਿੰਨੇ ਵੀ ਸਾਡੇ RPD ਉਡੀਕ ਦੇ ਸਰੋਤੇ ਆ ਜੀ।
ਸੋਢੀ ਸਾਹਿਬ, ਇਹ ਟੱਕਰ ਤਾਂ ਐਕਸਪੀਰੀਅੰਸ ਜ਼ਿਆਦੇ ਆ।
ਹਾਂ
ਲੋਕ ਕਹਿੰਦੇ ਜੀ ਚਾਰ ਚਾਰ ਖੜੇ ਲਾਉਂਦਾ ਸੀ, ਨਹੀਂ, ਉਹ ਇੱਕ ਖੜਾ ਲਾਉਂਦਾ ਸੀ, ਇੱਕ ਤੋਂ ਵੱਧ ਨਹੀਂ, ਦੋ ਲਾਉਂਦਾ ਸੀ ਉਦੋਂ ਨੇੜੇ ਤੇੜੇ ਹੋਵੇ।
ਹਾਂ ਹਾਂ,
ਨਹੀਂ, ਉਹ ਇਹ ਨਹੀਂ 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 ਨਹੀਂ, ਮੈਂ ਦੱਸਦਾ, ਦੋ ਖਾੜੇ ਨਹੀਂ ਹੁੰਦੇ ਸੀ ਉਹ।
ਅੱਛਾ, ਉਹ ਵੀ ਨਹੀਂ ਲਾਉਂਦਾ ਸੀ। ਹਾਂ, ਹਾਂ,
ਜਿਵੇਂ ਅਸ਼ੋਕ ਭੋਰਾ ਨੇ, ਇਹਦਾ ਆਪਣੇ ਮਿੱਤਰ ਪਿਆਰੇ ਨੇ, ਉਹਨਾਂ ਕਹਿੰਦਾ ਵੀ ਸਾਡੇ ਫੰਕਸ਼ਨ ਆ, ਮਰ ਜਾ ਗੇੜਾ ਮਾਰ ਦੇ, ਉਹਨੂੰ ਇਹ ਦੋ ਸਮਝ ਲੈਂਦੇ ਆ।
ਹਾਂ ਹਾਂ ਹਾਂ, ਬਾਕੀ ਜਿਹੜਾ ਮਾਰ ਜੀ ਜਾਂਦਾ ਕਹਿੰਦਾ। ਠੀਕ ਹੈ,
ਅੱਜ ਅਸੀਂ ਸੱਚਾਈ ਬੋਲ ਰਹੇ ਹਾਂ।
ਹਾਂ,
ਚਮਕੀਲਾ ਸਾਹਿਬ ਦੀ ਸਮਾਧ ਤੇ ਸਾਡੇ MLA Gurdev ਮਾਨ ਇੱਥੇ ਸਾਰਾ ਇੰਤਜ਼ਾਮ ਜਿਨ੍ਹਾਂ ਨੇ ਕੀਤਾ, ਉਹਨਾਂ ਦਾ ਧੰਨਵਾਦ ਹੈ। ਅਜੇ ਸੋਢੀ ਨਾਗਰਾ ਇਹ ਕੈਨੇਡਾ ਤੋਂ ਆਏ ਆ ਵੀ ਅਸੀਂ ਇਹਨਾਂ ਦੇ ਇੰਨੇ welcome ਆ। ਸਾਡੇ ਭੈਣ ਜੀ ਬੈਠੇ ਆ, ਸਾਡੀ ਕੁੜੀ ਆ,
ਇਹ ਤੁਸੀਂ ਆਪੇ ਆਪੇ ਆ ਗਏ ਹੋ?
ਆਪੇ ਆ ਗਿਆ ਜਹਾਜ਼ 'ਚ ਬਹਿ ਕੇ ਆ ਗਿਆ ਜਹਾਜ਼ 'ਚ।
ਅੱਛਾ ਅੱਛਾ,
ਸਾਡੀ ਬੱਚੀ ਆ, ਕੁੜੀ ਆ।
ਹਾਂ,
ਤੇ ਫਿਰ ਅੱਛਾ ਐਂ ਕਰਿਓ, TV ਤੇ ਲਾ ਦਿਓ
ਟੀਵੀ ਤੇ ਚੱਲੂ ਢੱਕਣ ਤੇ ਮਾਣਕੂ ਬਾਈ, ਮਾਣਕੂ ਤੇ ਢੱਕਣ ਬਾਈ।
ਢੱਕਣ ਦੋਏ ਸਟੇਟ ਸੈਕਟਰੀ ਅੱਜ ਪਹਿਲੀ ਵਾਰੀ।
ਹਾਂ, ਆਪਾਂ ਕਿਸੇ ਦਿਨ ਬਹਿ ਕੇ ਖੁੱਲੀਆਂ ਗੱਲਾਂ ਬਾਤਾਂ ਕਰਨੀਆਂ ਬਾਈ,
ਹੈਲੋ
ਮੈਂ ਗਿਆ।
ਅੰਦਰ ਦੇ ਰਾਜ।
ਹੈਲੋ ਸੋਢੀ ਸਾਹਿਬ,
ਮੇਰਾ ਫੋਨ ਹੈਗਾ ਤੇਰੇ ਕੋਲ?
ਮੈਂ ਲਿਖਣ ਲੱਗਾ ਹੁਣ। ਲਿਖੋ।
ਸੋਢੀ ਸਾਹਿਬ, ਪਹਿਲੀ ਵਾਰ ਅੱਜ ਅਸੀਂ ਇਕੱਠੇ ਹੋਏ ਹਾਂ, ਕਿਸੇ ਨੇ ਅੱਜ ਤੱਕ ਨਹੀਂ ਇੰਟਰਵਿਊ ਨਹੀਂ ਕੀਤੀ।
ਹਾਂ ਹਾਂ,
ਅੱਗੋਂ ਨਹੀਂ ਹੁੰਦੇ।
ਸਰੋਤਿਓ ਦਰਸ਼ਕੋ, ਇਹੋ ਜਿਹੀਆਂ ਗੱਲਾਂ ਦਾ ਸੱਚ ਸਾਹਮਣੇ ਲਿਆਵਾਂਗੇ। ਜਿਹੜਾ ਕੋਈ ਜਿਵੇਂ ਜਣਾ ਖਣਾ ਕਹਿੰਦਾ ਵੀ ਮੈਂ ਚਮਕੀਲੇ ਨਾਲ ਰਿਹਾ, ਚਮਕੀਲੇ ਨੂੰ ਸੁਣਿਆ, ਤੁਹਾਨੂੰ ਪਤਾ RPD 24 ਤੇ ਉਡੀਕ ਤੇ ਆਪਾਂ ਪੁਰਾਣੇ ਤੋਂ ਪੁਰਾਣੇ ਕਲਾਕਾਰਾਂ, ਸਿੰਗਰਾਂ ਨਾਲ, ਰਾਈਟਰਾਂ ਨਾਲ ਆਪਾਂ ਗੱਲਾਂ ਕਰੀਦੀਆਂ, ਔਰ ਅਸੀਂ ਆਪਣੇ ਚੈਨਲ ਵੱਲੋਂ ਵੀ ਕੁਛ ਨਾ ਕੁਛ ਜਿਹੜਾ ਹੈਲਪ ਕਰੀਦੀ ਆ, ਜਿਹਦੇ ਵਿੱਚ ਤੁਸੀਂ ਮੇਰਾ ਮਾਣ ਸਤਿਕਾਰ ਦਿੰਦੇ ਹੋ। ਅੱਜ ਮੈਂ ਸੋਢੀ ਨਾਗਰਾ ਨਾਲ ਸ਼ੀਤਲ ਹੋਣੀ, ਗੁਰਮੇਜ ਰੰਧਾਵਾ ਖਾਸ ਤੌਰ ਤੇ ਟੋਰਾਂਟੋ ਤੋਂ ਆਏ ਆ, ਕੈਮਰਾਮੈਨ ਸ਼ਿੰਦਾ, ਕੁਲਦੀਪ, ਸਾਰਿਆਂ ਦਾ ਜਿੱਥੇ ਮੈਂ ਧੰਨਵਾਦ ਕਰਦਾ। ਸ਼ੀਤਲ, ਇਹ ਪੁਰਾਣੇ ਜਿਹੜੇ ਆ ਦੋਨੇ ਵੀਰ ਜਿਹੜੇ ਇੱਥੇ ਪਹੁੰਚੇ, ਆਪਾਂ ਆਉਣ ਵਾਲੇ ਦਿਨਾਂ 'ਚ ਇਹਨਾਂ ਨਾਲ ਫਿਰ ਦੁਬਾਰਾ ਗੱਲਬਾਤ ਜਿਹੜੀ ਕਰਨੀ ਆ।
ਅੱਛਾ, ਉਹ ਪੈਸੇ ਡਾਲਰ ਦਿਆ ਕਰ।
ਇਹ ਡਾਲਰ ਵੀ ਦੇ ਦੇਣੇ ਮਨ।
ਕੈਨੇਡਾ ਤੋਂ ਆ ਕੇ ਡਾਲਰ। ਅੱਛਾ, ਜਾਂ ਮੈਨੂੰ ਗਲੀ ਭੁਲਾ ਦੇ ਪੈਸੇ ਦੇ ਕੇ।
ਪਾ ਕੇ ਹੋਰ ਤੁਹਾਡੀ ਹੈਲਪ ਕਰਨੀ।
ਤੇ ਹਾਂ, ਮੇਰਾ ਭਰਾਵੋ ਪਿੰਡ ਹੈਗਾ ਲਹਿਰ ਪਿੰਡ।
ਮੇਰੇ ਕੋਲ ਕੋਈ
ਦੱਸਾਂ ਕੀ ਆ?
ਇਹ ਮੇਰਾ ਭਰਾ SODHI NAGRA, ਫਰੰਟ ਵੀਡੀਓ ਕਰੇ, ਤਾੜੀਆਂ ਲਾਓ ਜ਼ੋਰ।
Thank ਆਪਾਂ ਤੁਹਾਨੂੰ ਇੱਥੇ ਚੜ੍ਹਦੀ ਕਲਾ। ਮੈਂ ਨੰਬਰ ਵੀ ਦੇ ਕੇ ਜਾਂ, ਜਦੋਂ ਵੀ ਕੋਈ ਲੋੜ ਪਈ ਮੈਂ ਤੁਹਾਡੇ ਨਾਲ ਹਾਂ। ਠੀਕ ਆ।